ਫਿਰ ਸਮਾਂ ਮੰਗਿਆ ਹੈ। ਹਾਈ ਕੋਰਟ ਨੇ ਹੁਣ ਚਾਰ ਹਫ਼ਤੇ ਦਾ ਸਮਾਂ ਦਿੱਤਾ ਹੈ। ਛੱਬੀ ਅਗਸਤ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। Bikram Majithia ਦੇ ਵਕੀਲਾਂ ਵੱਲੋਂ ਇੱਕ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਸੀ ਔਰ ਉਸ ਪਟੀਸ਼ਨ ਨੂੰ ਲੈ ਕੇ ਹੁਣ ਅੱਗੇ ਸਮਾਂ ਮੰਗਿਆ ਗਿਆ, ਹੋਰ ਸਮੇਂ ਦੀ ਮੰਗ ਕੀਤੀ ਗਈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਚਾਰ ਹਫ਼ਤਿਆਂ ਦਾ ਸਮਾਂ ਦਿੱਤਾ ਹੈ ਔਰ ਹੁਣ ਛੱਬੀ ਅਗਸਤ ਨੂੰ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ ਹੋਣੀ ਹੈ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਉਮੇਸ਼, ਪੂਰੀ ਕਾਰਵਾਈ ਥੋੜੀ ਸਮਝਣੀ ਚਾਹਾਂਗੇ ਕਿ ਕੁਝ ਕੋਰਟ ਦੇ ਵਿੱਚ ਅੱਜ ਰਿਹਾ।
ਵਿਜੇ, ਇਹਦੇ ਵਿੱਚ ਜ਼ਿਆਦਾ ਕੁਝ ਅੱਜ ਹੋ ਨਹੀਂ ਹੈ, ਸੁਣਵਾਈ ਨਹੀਂ ਹੋਈ, ਸਿਰਫ ਕਹਿ ਲਓ ਕਿ ਪੰਜ ਸੱਤ ਮਿੰਟ, ਸੱਤ ਇੱਕ ਮਿੰਟ 'ਚ ਇਹ ਗੱਲਬਾਤ ਹੋਈ ਹੈ, ਕਿਉਂਕਿ ਮਜੀਠੀਆ ਦੇ ਵਕੀਲਾਂ ਵੱਲੋਂ ਟਾਈਮ ਮੰਗਿਆ ਗਿਆ ਸੀ ਕਿ ਉਹਨਾਂ ਨੂੰ ਸਮਾਂ ਦਿੱਤਾ ਜਾਵੇ। ਹਾਲਾਂਕਿ ਕੋਰਟ ਨੇ ਕਿਹਾ ਕਿ ਪ੍ਰੀ ਐਡਜਰਨਮੈਂਟ ਦੀ ਐਪਲੀਕੇਸ਼ਨ ਤੁਹਾਨੂੰ ਪਾਣੀ ਚਾਹੀਦੀ ਸੀ ਪਹਿਲਾਂ, ਤੇ ਉਸ ਤੋਂ ਬਾਅਦ ਕੋਰਟ ਨੇ ਕਿਹਾ ਠੀਕ ਹੈ, ਚਾਰ ਹਫ਼ਤੇ ਬਾਅਦ ਇਹਦੀ ਸੁਣਵਾਈ ਹੋਏਗੀ ਔਰ ਛੱਬੀ ਅਗਸਤ ਜਿਹੜੀ ਤਰੀਕ ਹੈ ਉਹ ਹੁਣ ਮੁਕੱਰਰ ਹੋਈ ਹੈ ਅਗਲੀ ਸੁਣਵਾਈ ਲਈ। ਔਰ ਜ਼ਿਆਦਾ ਇਸ ਕਰਕੇ ਕੁਝ ਨਹੀਂ ਹੋਇਆ ਕਿ ਜਦੋਂ ਵਕੀਲ ਹੀ ਐਡਜਰਨਮੈਂਟ ਮੰਗਣ ਕਿ ਸਾਨੂੰ ਡੇਟ ਦਿੱਤਾ ਜਾਵੇ ਤਾਂ ਫਿਰ ਕੋਈ ਜ਼ਿਆਦਾ ਸਕੋਪ ਰਹਿ ਨਹੀਂ ਜਾਂਦਾ। ਇਸ ਕਰਕੇ ਤਾਂ ਕੋਰਟ ਨੇ ਵੀ ਕਿਹਾ ਠੀਕ ਹੈ, ਹੁਣ ਚਾਰ ਹਫ਼ਤੇ ਬਾਅਦ ਤੁਸੀਂ ਆਣਾ ਔਰ ਛੱਬੀ ਅਗਸਤ ਜਿਹੜੀ ਡੇਟ ਹੈ ਉਹ ਤੈਅ ਹੋਈ ਹੈ।
ਪਰ ਉਮੇਸ਼, ਐਡਜਰਨਮੈਂਟ ਮੰਗਣ ਦੀ ਵਜ੍ਹਾ ਕੋਈ ਕਿਉਂ ਮੰਗੀ ਗਈ?
ਵਿਜੇ, ਇਸ ਮਾਮਲੇ ਵਿਜੇ, ਕਈ ਵਾਰ ਕੀ ਹੁੰਦਾ ਕਿ ਕੋਈ ਆਪਣਾ ਜਵਾਬ ਡਿਟੇਲ ਹੋਰ ਦਾਖਲ ਕਰਨੀ ਹੁੰਦੀ ਹੈ ਜਾਂ ਆਪਣਾ ਕੋਈ ਪ੍ਰਿਪਰੇਸ਼ਨ ਕਰਨੀ ਹੁੰਦੀ ਹੈ ਜਾਂ ਕੋਈ ਜਵਾਬ ਦਾ ਦੇਖ ਕੇ ਆਪਣਾ ਜਵਾਬ ਦਾਖਲ ਕਰਨਾ ਹੁੰਦਾ, ਤਾਂ ਉਹਦੇ ਵਿੱਚ ਕਈ ਵਾਰ ਵਕੀਲ ਐਡਜਰਨਮੈਂਟ ਮੰਗ ਲੈਂਦੇ ਨੇ, ਕਿਉਂਕਿ ਹਾਲੇ ਮੋਹਾਲੀ ਕੋਰਟ 'ਚ ਪੂਰਾ ਫੋਕਸ ਹੈ ਜੇ ਕਿਹਾ ਜਾਵੇ ਤਾਂ, ਕਿਉਂਕਿ ਮੋਹਾਲੀ ਕੋਰਟ ਵਿੱਚ ਹੀ ਦੇਖਿਆ ਜਾਏ ਬੈਰਕ ਹੋਏ, ਬੇਲ ਹੋਏ, ਹੋਰ ਮਿਸਲੇਨੀਅਸ ਐਪਲੀਕੇਸ਼ਨਾਂ ਲੱਗੀ ਹੋਈਆਂ ਨੇ, ਚਾਹੇ ਉਹ ਕੈਮਰੇ ਦੇ ਸਾਹਮਣੇ ਪ੍ਰੋਸੀਡਿੰਗ ਹੋਏ।
ਹੂੰ
ਤਾਂ ਫਿਲਹਾਲ ਜਿਹੜਾ ਕੁਝ ਨਜ਼ਰ ਆਉਂਦਾ ਹੈ ਕਿ ਸ਼ਾਇਦ ਜਿਹੜੇ ਵਕੀਲ ਨੇ ਉਹਨਾਂ ਦਾ ਫੋਕਸ, ਵਕੀਲਾਂ ਦਾ, ਟੀਮ ਦਾ, ਲੀਗਲ ਟੀਮ ਦਾ Bikram Majithia ਦੀ, ਉਹ ਮੋਹਾਲੀ ਕੋਰਟ ਹੈ ਔਰ ਕਿਉਂਕਿ ਹਲੇ ਬੇਲ ਵੀ ਥੱਲੇ ਹੀ ਹੈ ਤਾਂ ਇਸ ਕਰਕੇ ਐਡਜਰਨਮੈਂਟ ਸ਼ਾਇਦ ਮੰਗੀ ਗਈ।
ਹੂੰ ਹੂੰ ਅੱਛਾ ਉਮੇਸ਼, ਥੋੜਾ ਜਿਹਾ ਸਾਡੇ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਜਾਨਣਾ ਚਾਹਾਂਗੇ ਕਿ ਜਿਹੜੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ ਹੈ, ਇਹ ਪਟੀਸ਼ਨ Bikram Majithia ਦੇ ਖਿਲਾਫ ਕੀਤੇ ਕੇਸ ਨੂੰ ਰੱਦ ਕਰਨ ਨੂੰ ਲੈ ਕੇ ਹੈ?
ਨਹੀਂ ਵਿਜੇ, ਤੁਹਾਨੂੰ ਯਾਦ ਹੋਣਾ ਇਹ ਪਟੀਸ਼ਨ ਹੈਗੀ ਹੈ ਜਦੋਂ ਰਿਮਾਂਡ ਜਿਹੜਾ ਮੋਹਾਲੀ ਕੋਰਟ 'ਚ ਰਿਮਾਂਡ ਹੋਇਆ ਸੀਗਾ, ਰਿਮਾਂਡ ਤੋਂ ਬਾਅਦ ਫਿਰ ਰਿਮਾਂਡ ਵਧਿਆ ਸੀਗਾ, ਤਾਂ ਇਹ ਅਰੈਸਟ ਇਲੀਗਲ ਦੱਸੀ ਹੋਈ ਹੈ ਕਿ ਰਿਮਾਂਡ ਗਲਤ ਹੈ, ਉਸ ਨੂੰ ਲੈ ਕੇ ਪਟੀਸ਼ਨ ਇਹ ਪਾਈ ਗਈ ਸੀਗੀ।
ਜੀ। ਹੂੰ ਹੂੰ
ਔਰ ਤੁਹਾਨੂੰ ਯਾਦ ਹੋਣਾ ਕਿ ਜਦੋਂ ਇੱਕ ਰਿਮਾਂਡ ਹੋਇਆ, ਉਸ ਤੋਂ ਬਾਅਦ ਰਿਮਾਂਡ ਫਿਰ ਵੱਧ ਗਿਆ ਤਾਂ ਪਿਛਲਾ ਆਰਡਰ ਨਹੀਂ ਆਇਆ ਸੀਗਾ, ਫਿਰ ਉਹ ਆਰਡਰ ਆਇਆ ਤਾਂ ਫਿਰ ਫਰੈਸ਼ ਐਪਲੀਕੇਸ਼ਨ ਪਾਣੀ ਪਈ ਸੀ।
ਹੂੰ ਹੂੰ ਠੀਕ ਹੈ,
ਤਾਂ ਇਹ ਸਿਰਫ ਇਲੀਗਲ ਅਰੈਸਟ ਤੇ ਰਿਮਾਂਡ ਨੂੰ ਗਲਤ ਦੱਸਿਆ ਗਿਆ, ਉਸ ਨੂੰ ਲੈ ਕੇ ਪਟੀਸ਼ਨ ਪਾਈ ਗਈ ਸੀਗੀ।
ਠੀਕ ਹੈ, ਧੰਨਵਾਦ ਉਮੇਸ਼ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਹਾਈ ਕੋਰਟ ਦੇ ਵਿੱਚੋਂ Bikram Majithia ਦੇ ਵਕੀਲਾਂ ਵੱਲੋਂ ਸਮਾਂ ਮੰਗਿਆ ਗਿਆ ਤਾਂ ਹਾਈ ਕੋਰਟ ਨੇ ਚਾਰ ਹਫ਼ਤੇ ਦਾ ਸਮਾਂ ਦਿੱਤਾ ਹੈ। ਹੁਣ ਇਸ ਮਾਮਲੇ ਤੇ ਅਗਲੀ ਸੁਣਵਾਈ ਜਿਹੜੀ ਹੈ ਉਹ ਛੱਬੀ ਅਗਸਤ ਨੂੰ ਹੋਏਗੀ।